ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ!
ਇਹ ਗੰਦੀਆਂ ਸਰਕਾਰਾਂ ਨੇ ਜੀਣਾ ਹਰਾਮ ਕਰਤਾ ਆਪਣਾ।
ਮੁਰਦਾਬਾਦ, ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ!
ਸਾਥੀਓ, ਅੱਜ ਆਪਣੇ ਵੱਲੋਂ ਅ, ਜੋ ਪ੍ਰੋਟੈਸਟ ਰੱਖਿਆ ਗਿਆ ਸੀ, ਉਸ ਤੋਂ ਪਹਿਲਾਂ ਹੀ ਜਿਹੜਾ ਹੈ ਆਪਣੇ ਸਾਥੀਆਂ ਨੂੰ ਜਿਹੜਾ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਔਰ ਉਸ ਦੇ ਚਲਦੇ ਬਾਕੀ ਜੋ ਸਾਥੀ ਰਹਿੰਦੇ ਸਨ, ਉਹ ਧੁਰੀ ਬਬਨਪੁਰ ਦੇ ਨੇੜੇ ਜਿਹੜਾ ਸੀ ਅ, ਪਾਵਰ ਗ੍ਰਿਡ ਦੇ ਅ, ਪੁਲ ਨੂੰ ਜਾਮ ਕਰਕੇ ਬੈਠੇ ਸਨ, ਕਿਉਂਕਿ ਤਿੰਨ ਸਾਥੀ ਜਿਹੜੇ ਸੀ ਭਾਵੁਕ ਹੋ ਕੇ ਉਹ ਅ, ਉਹਨਾਂ ਦੇ ਪੁਲ ਤੇ ਚੜ੍ਹ ਚੁੱਕੇ ਸੀ, ਅ, ਪਾਵਰ ਗ੍ਰਿਡ ਦੇ ਪੁਲਾਂ ਤੇ ਚੜ੍ਹ ਚੁੱਕੇ ਸੀ ਜਿਹਦੇ ਥੱਲੇ ਨਹਿਰਾਂ ਵਗਦੀਆਂ ਨੇ। ਤਾਂ ਆਪਣੇ ਵੱਲੋਂ ਸੜਕ ਜਾਮ ਸੀ। Sangrur ਪ੍ਰਸ਼ਾਸਨ ਨੇ ਅ, ਆਪਣੇ ਨਾਲ ਗੱਲਬਾਤ ਤਾਂ ਕੀਤੀ, ਪਰ ਉਹਨਾਂ ਨੂੰ ਇੱਕੋ ਹੀ ਮੰਗ ਰੱਖੀ ਗਈ ਸੀ ਵੀ ਸਾਡਾ ਹੱਲ ਜਿਹੜਾ ਹੈ ਉਹ ਤੁਸੀਂ ਕਰਵਾਓ। ਅ, ਉਸ ਦੇ ਚਲਦੇ ਅਜੇ ਗੱਲਬਾਤ ਚੱਲ ਰਹੀ ਸੀ ਕਿ ਇੱਕ ਸਾਥੀ ਨੇ ਭਾਵੁਕ ਹੋ ਕੇ ਜਿਹੜੀ ਹੈ ਨਹਿਰਾਂ ਦੇ ਵਿੱਚ ਜਿਹੜੀ ਛਾਲ ਲਗਾ ਦਿੱਤੀ। ਤਾਂ Sangrur ਪ੍ਰਸ਼ਾਸਨ ਨੇ ਪਹਿਲਾਂ ਵੀ ਧੱਕਾ ਕੀਤਾ ਸੀ, ਅ, ਪਾਰਕ ਦੇ ਵਿੱਚ ਆਪਣੇ ਸਾਥੀ ਜਿਹੜੇ ਨੇ ਚੱਕ ਲਏ। ਉਸ ਤੋਂ ਬਾਅਦ ਹੁਣ ਇੱਥੇ ਬਬਨਪੁਰ ਵੀ ਜਿਹੜੇ ਨੇ ਅ, ਆਪਣੇ ਸਾਥੀ ਉਹ ਚੱਕ ਲਏ ਅ, ਔਰ ਧੱਕਾ ਮੁੱਕੀ ਕੀਤੀ ਗਈ, ਘਸੀਟਿਆ ਗਿਆ ਇੱਥੇ ਵੀ ਕੁੜੀਆਂ ਨੂੰ, ਮੁੰਡਿਆਂ ਨੂੰ ਅ, ਪੁਲਿਸ ਪ੍ਰਸ਼ਾ- ਪ੍ਰਸ਼ਾਸਨ ਦੇ ਵੱਲੋਂ। ਔਰ ਅ, ਇੱਥੇ ਜੈਂਟਸ ਪੁਲਿਸ ਨੇ ਜਿਹੜਾ ਹੈ ਉਹ ਜਿਹੜਾ ਉੱਥੇ ਲੇਡੀਜ਼ ਨੂੰ, ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਘਸੀਟ ਕੇ, ਕਿ ਸੜਕਾਂ ਤੇ ਘਸੀਟ ਕੇ ਜਿਹੜਾ ਹੈ ਉਹ ਬੱਸਾਂ ਦੇ ਵਿੱਚ ਸੁੱਟਿਆ ਗਿਆ ਔਰ ਜਿਹੜੀ ਭੱਦੀ ਸ਼ਬਦਾਵਲੀ ਹੈ ਉਹ ਵਰਤੀ ਗਈ। ਤਾਂ ਅ, ਸਾਥੀਓ, ਸਾਡੇ ਸੰਘਰਸ਼ ਦਾ ਵਿਰਾਮ ਜਿਹੜਾ ਹੈ ਉਹ ਇੱਥੇ ਤੱਕ ਨਹੀਂ ਰਹੇਗਾ। ਜਲਦੀ ਹੀ ਜਦੋਂ ਵੀ ਜੇਕਰ ਅ, ਸਾਨੂੰ ਇਹ ਜਿਸ ਤਰੀਕੇ ਦੇ ਨਾਲ ਸਰਕਾਰ ਦਬਾਉਣਾ ਚਾਹ ਰਹੀ ਹੈ, ਉਸ ਤਰੀਕੇ ਦੇ ਨਾਲ ਅਸੀਂ ਦਬਣ ਦਬਣ ਵਾਲੇ ਨਹੀਂ ਆ, ਕਿਉਂਕਿ ਸਾਡੇ ਸੰਘਰਸ਼ ਦਾ ਜਿਹੜਾ ਨਾਮ ਹੀ ਹੁਣ ਆਰ ਪਾਰ ਦੀ ਲੜਾਈ ਹੈ। ਤਾਂ ਇਸ ਲਈ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਇੱਕ ਵੱਡੇ ਹਜੂਮ ਦੇ ਰੂਪ ਦੇ ਵਿੱਚ ਘਰਾਂ 'ਚ ਨਿਕਲ ਕੇ ਆਓ। ਭਰਾਤਰੀ ਜਥੇਬੰਦੀਆਂ ਨੂੰ ਵੀ ਜਿਹੜੀ ਬੇਨਤੀ ਹੈ ਵੀ ਉਹ ਸਾਡੇ ਸਾਥ ਦੇ ਲਈ ਉਤਰਨ, ਕਿਉਂਕਿ ਜਿਹੜੀ ਸਰਕਾਰ ਹੈ ਉਹ ਬੇਰੁਜ਼ਗਾਰਾਂ ਦੇ ਸੰਘਰਸ਼ ਤੋਂ ਡਰ ਗਈ ਹੈ ਔਰ ਸੰਘਰਸ਼ ਲਗਾਉਣ ਤੋਂ ਪਹਿਲਾਂ ਹੀ ਜਿਹੜੀ ਸਰਕਾਰ ਹੈ ਉਹ ਗ੍ਰਿਫਤਾਰੀਆਂ ਕਰ ਰਹੀ ਹੈ। ਤਾਂ ਜਲਦੀ ਹੀ ਜਿਹੜਾ ਆਪਾਂ ਦੁਬਾਰਾ ਫੇਰ ਮਿਲਾਂਗੇ ਇਸੇ ਹੀ ਸ਼ਹਿਰ ਦੇ Sangrur ਦੇ ਵਿੱਚ, ਕਿਉਂਕਿ ਹੁਣ ਲੜਾਈ ਜਿਹੜੀ ਹੈ ਸਰਕਾਰ ਦੇ ਨਾਲ ਉਹ ਆਰ ਪਾਰ ਦੀ ਹੈ।
ਜੋ ਅੱਜ ਪੁਲਿਸ ਪ੍ਰਸ਼ਾਸਨ ਨੇ ਸਾਡੇ ਸਾਥੀ ਵੇਰਕਾ ਮਿਲ ਪਲ- ਪਲਾਂਟ ਦੇ ਵਿੱਚੋਂ ਚੱਕ ਲਏ ਹਨ, ਇਹ ਸਾਥੀ ਬਿਨਾਂ ਕਿਸੇ ਵਜ੍ਹਾ ਤੋਂ ਚੱਕ ਲਏ ਹਨ। ਇਹ ਸ਼ਾਂਤੀਪੂਰਵਕ ਰੋਸ ਪ੍ਰਦਰਸ਼ਨ ਕਰਨ ਆਏ ਸਨ। ਜੇਕਰ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਬਿਨਾਂ ਟਾਈਮ ਲਾਏ ਇਹਨਾਂ ਨੂੰ ਨਹੀਂ ਛੱਡਦੀ ਤੇ ਅਸੀਂ ਧੂਰੀ ਰੋਡ ਨਹਿਰ ਦੇ ਉੱਪਰ ਆਏ ਹੋਏ ਆ, ਇੱਥੇ ਰੋਡ ਜਾਮ ਕਰ ਦਿੱਤਾ ਹੈ। ਜੇ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਇੱਥੇ ਧੱਕਾ ਕੀਤਾ ਜਾਂਦਾ ਹੈ, ਅਸੀਂ ਨਹਿਰਾਂ ਦੇ ਵਿੱਚ ਛਾਲਾਂ ਮਾਰਨ ਲਈ ਮਜਬੂਰ ਹੋ ਜਾਵਾਂਗੇ।
ਅੱਜ ਈਟੀਟੀ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਉਨਾਹਠ ਸੌ ਚੁਰਾਨਵੇਂ ਬੈਕਲੌਗ ਯੂਨੀਅਨ ਜਦੋਂ ਉਨੱਤੀ ਜੂਨ ਨੂੰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੇ ਲਈ ਜਿਹੜਾ ਐਕਸ਼ਨ ਆ ਜਿਹੜਾ ਮਿੱਥਿਆ ਹੋਇਆ ਸੀਗਾ, ਕੂਚ ਕਰਨਾ ਸੀਗਾ, ਬੇਰੁਜ਼ਗਾਰ ਅਧਿਆਪਕਾਂ ਨੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਇਕੱਠੇ ਹੋ ਕੇ ਸੀਐਮ ਸਾਹਿਬ ਦੀ ਕੋਠੀ ਵੱਲ ਨੂੰ ਵਧਣਾ ਸੀਗਾ। ਹੋਇਆ ਇਹ ਕਿ ਇੱਥੋਂ ਦੀ Punjab ਸਰਕਾਰ ਆ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ, ਬੇਰੁਜ਼ਗਾਰਾਂ ਦੇ ਧਰਨਿਆਂ ਤੋਂ ਡਰ ਕੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਸੁਨੇਹਾ ਲਾਇਆ ਤੇ ਪੁਲਿਸ ਪ੍ਰਸ਼ਾਸਨ ਨੂੰ ਅੱਗੇ ਕਰਕੇ ਜਿੰਨੇ ਵੀ ਬੇਰੁਜ਼ਗਾਰ ਵੇਰਕਾ ਮਿਲਕ ਪਲਾਂਟ ਆ Sangrur ਦੇ ਵਿੱਚ ਇਕੱਠੇ ਹੁੰਦੇ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਬਿਨਾਂ ਗੱਲ ਕਰੇ ਉੱਥੋਂ ਘੜੀਸ ਕੇ ਉਹਨਾਂ ਦੇ ਲੱਤਾਂ ਬਾਹਾਂ ਤੇ ਸੱਟਾਂ ਲੱਗਦੀਆਂ ਨੇ, ਕੂਹਣੀਆਂ ਤੇ ਗੋਡਿਆਂ ਤੇ ਸੱਟਾਂ ਲੱਗਦੀਆਂ ਨੇ ਤੇ ਉਹਨਾਂ ਨੂੰ ਉੱਥੋਂ ਘੜੀਸ ਕੇ ਲਿਜਾਇਆ ਜਾਂਦਾ ਤੇ ਉਹਨਾਂ ਦੇ ਸਾਰੇ ਫੋਨ ਖੋਹੇ ਜਾਂਦੇ ਆ, ਫੋਨ ਖੋਹੇ ਜਾਂਦੇ ਆ, ਇੱਥੋਂ ਤੱਕ ਕਿ ਉਹਨਾਂ ਦੇ ਜਿੰਨੇ ਵੀ ਕਿਟਾਂ ਨੇ, ਬੈਗ ਨੇ, ਸਾਰੇ ਖੋਹ ਕੇ ਫੋਨ ਬੰਦ ਕਰਾ ਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ ਡੱਕਿਆ ਲਿਜਾ ਡੱਕਿਆ ਜਾਂਦਾ। ਉਸ ਤੋਂ ਬਾਅਦ ਜਿੰਨੇ ਬੇਰੁਜ਼ਗਾਰ ਅਧਿਆਪਕ ਸਾਥੀ ਈਟੀਟੀ ਬੇਰੁਜ਼ਗਾਰ ਅਧਿਆਪਕ ਰਹਿੰਦੇ ਸੀਗੇ, ਜਿੰਨੇ ਅਜੇ ਆ ਰਹੇ ਸੀਗੇ, ਲੇਟ ਹੋਏ ਸੀਗੇ, ਉਹ ਸਾਰੇ ਬੇਰੁਜ਼ਗਾਰ ਅੱਕ ਕੇ ਇਹ ਮੰਗ ਲੈ ਕੇ ਕਿ ਤੁਸੀਂ ਸਾਡੇ ਬੇਰੁਜ਼ਗਾਰ ਅਧਿਆਪਕਾਂ ਨੂੰ ਦੱਸੋ ਕਿ ਕਿਉਂ, ਕੀ ਕਾਰਨ ਹੋਇਆ ਕਿ ਤੁਸੀਂ ਉਹਨਾਂ ਨੂੰ ਉੱਥੋਂ ਥਾਣੇ 'ਚੋਂ ਚੱਕ ਕੇ ਥਾਣੇ 'ਚ ਚੱਕ ਕੇ ਲੈ ਕੇ ਗਏ ਹੋ। ਤਾਂ ਉਸ ਤੋਂ ਬਾਅਦ ਬੇਰੁਜ਼ਗਾਰ ਅਧਿਆਪਕਾਂ ਨੇ ਧੂਰੀ ਮਲੇਰਕੋਟਲਾ ਤੋਂ ਜਿਹੜਾ ਧੂਰੀ ਵਾਲਾ ਰੋਡ ਆ, ਜਦੋਂ ਧੂਰੀ ਤੋਂ ਅੱਗੇ ਜਾਂਦੇ ਆ ਮਲੇਰਕੋਟਲੇ ਨੂੰ, ਉੱਥੇ ਇੱਕ ਨਹਿਰ ਆਉਂਦੀ ਆ ਬੱਬਨਪੁਰ, ਉੱਥੇ ਜਾ ਕੇ ਬੇਰੁਜ਼ਗਾਰ ਜਿਹੜਾ ਸਾਥੀ ਹਤਾਸ਼ ਹੋ ਕੇ, ਨਿਰਾਸ਼ ਹੋ ਕੇ ਉੱਥੇ ਜਾ ਕੇ ਬਹਿੰਦੇ ਆ ਕਿ ਸਾਡੇ ਬੇਰੁਜ਼ਗਾਰ ਸਾਥੀਆਂ ਨੂੰ ਰਿਹਾ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਪਰ ਹੋਇਆ ਇਹ ਕਿ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਜਦੋਂ ਉੱਥੇ ਪਹੁੰਚਦਾ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਤੁਸੀਂ ਇੱਕ ਰਸਤਾ ਖਾਲੀ ਕਰੋ, ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਅਸੀਂ ਜਦ ਕਿ ਜਿਹੜੀ ਵੀ ਐਂਬੂਲੈਂਸ ਜਾਂਦੀ ਉਹਨਾਂ ਨੂੰ ਲੰਘਾਉਂਦੇ ਆ, ਜੇ ਵੀ ਕੋਈ ਮਰੀਜ਼ ਆ ਉਹਨਾਂ ਨੂੰ ਵੀ ਲੰਘਾਉਂਦੇ ਆ। ਪਰ ਜਦੋਂ ਹੋਇਆ ਇਹ ਇੱਕ ਸਾਈਡ ਖਾਲੀ ਕਰੀ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਦੂਜੇ ਜਿਹੜੇ ਬੇਰੁਜ਼ਗਾਰ ਸਾਥੀ ਸੀਗੇ ਬੈਠੇ ਆ, ਉਹਨਾਂ ਨੂੰ ਵੀ ਘੜੀਸ ਕੇ, ਕੁੜੀਆਂ ਨੂੰ ਘੜੀਸ ਕੇ, ਨਾਲ ਜਿਹੜੀਆਂ ਵੀਡੀਓ ਵੀ ਚੱਲ ਰਹੀਆਂ ਨੇ ਤੁਸੀਂ ਦੇਖ ਰਹੇ ਹੋ ਨਾਲ ਕਿਸ ਤਰੀਕੇ ਦੇ ਨਾਲ ਵੀਡੀਓ ਚੱਲ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਕੁੜੀਆਂ ਨੂੰ ਘੜੀਸ ਘੜੀਸ ਕੇ ਇੱਥੋਂ ਦਾ ਪ੍ਰਸ਼ਾਸਨ ਘੜੀਸ ਕੇ ਲੈ ਕੇ ਗਿਆ, ਬੱਸਾਂ ਦੇ ਵਿੱਚ ਡੱਕ ਕੇ ਲੈ ਕੇ ਗਿਆ। ਸਦਰ ਥਾਣਾ ਧੂਰੀ ਦੇ ਵਿੱਚ, Sangrur ਦੇ ਵਿੱਚ, ਕਿੰਨੇ ਹੀ ਚਾਰ ਪੰਜ ਥਾਣਿਆਂ ਦੇ ਵਿੱਚ ਬੇਰੁਜ਼ਗਾਰ ਅਧਿਆਪਕਾਂ ਨੂੰ ਲੈ ਕੇ ਗਿਆ। ਤਾਂ ਜਦੋਂ ਉੱਥੋਂ ਘੜੀਸ ਕੇ ਲੈ ਕੇ ਜਾ ਰਹੇ ਨੇ, ਬੇਰੁਜ਼ਗਾਰਾਂ ਨਾਲ ਧੱਕਾ ਹੋ ਰਿਹਾ। ਇੱਕ ਬੇਰੁਜ਼ਗਾਰ ਅਧਿਆਪਕ ਜਸਵਿੰਦਰ ਆ ਜਿਹੜਾ ਸਾਥੀ, ਉਹ ਹਤਾਸ਼ ਹੋ ਕੇ, ਨਿਰਾਸ਼ ਹੋ ਕੇ ਉਹਨੇ ਨਹਿਰ ਦੇ ਵਿੱਚ ਛਾਲ ਤੱਕ ਮਾਰ ਦਿੱਤੀ ਸੀ। ਪਰ ਇਹ ਇੱਥੋਂ ਦੀ ਜਿਹੜੀ ਗੂੰਗੀ ਬੋਲੀ ਸਰਕਾਰ, ਉਹਦੇ ਕੰਨ ਦੇ ਉੱਪਰ ਜੂੰ ਨਹੀਂ ਸਰਕਣੀ। ਇਹ ਸਰਕਾਰ ਇਹ ਨੋਟ ਰੱਖੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਤਿੱਖੇ ਰੂਪ ਦੇ ਵਿੱਚ ਐਕਸ਼ਨ ਹੋਣਗੇ। ਆ ਸਾਡਾ ਇੱਕ ਬੱਚਾ, ਛੋਟਾ ਜਿਹਾ ਬੱਚਾ ਜਿਹੜਾ ਤਿੰਨ ਤੋਂ ਚਾਰ ਸਾਲ ਦਾ ਬੱਚਾ, ਇਹਨਾਂ ਦੀ ਮੰਮੀ ਨੂੰ ਜਿਹੜਾ ਨਾਲ ਇਹਨਾਂ ਦੀ ਮਾਤਾ ਨੂੰ ਵੀ ਉਠਾਇਆ ਗਿਆ ਤੇ ਇਹਨਾਂ ਦੇ ਪਾਪਾ ਨਾਲ ਸੀਗੇ। ਇਹ ਛੋਟਾ ਜਿਹਾ ਬੱਚਾ ਹੁਣ ਜਿਹੜਾ ਇਹ ਖਾਣ ਪੀਣ ਲਈ ਮੰਗ ਰਿਹਾ। ਕਿਸ ਤਰੀਕੇ ਦੇ ਨਾਲ ਇਹ ਬੇਸ਼ਰਮ ਸਰਕਾਰ ਆ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਇਸ ਤਰੀਕੇ ਦੇ ਨਾਲ ਬੇਰੁਜ਼ਗਾਰਾਂ ਦੇ ਉੱਪਰ ਤਸ਼ੱਦਦ ਢਾ ਰਹੀ ਹੈ ਕਿ ਇੱਕ ਛੋਟਾ ਜਿਹਾ ਬੱਚਾ ਮਾਂ ਮਾਂ ਪੁਕਾਰ ਰਿਹਾ, ਜਦੋਂ ਪੁਲਿਸ ਪ੍ਰਸ਼ਾਸਨ ਉਹਨੂੰ ਧੱਕੇ ਦੇ ਨਾਲ ਘੜੀਸ ਕੇ ਲੈ ਕੇ ਜਾ ਰਿਹਾ, ਬੱਸ ਦੇ ਵਿੱਚ ਬਿਠਾ ਰਿਹਾ। ਇਸ ਤਰੀਕੇ ਦੇ ਨਾਲ Punjab ਸਰਕਾਰ ਬੇਰੁਜ਼ਗਾਰਾਂ ਦੇ ਨਾਲ ਵਰਤਾਰਾ ਕਰ ਰਹੀ ਆ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਹਿ ਰਹੀ ਸੀ ਕਿ ਸਭ ਤੋਂ ਪਹਿਲਾਂ ਜਦੋਂ ਸਰਕਾਰ ਆਊਗੀ, ਸਭ ਤੋਂ ਪਹਿਲਾਂ ਬੇਰੁਜ਼ਗਾਰੀ ਦੂਰ ਕੀਤੀ ਜਾਊਗੀ। ਹੋਇਆ ਜੋ ਅੱਜ ਤੁਹਾਡੇ ਸਾਹਮਣੇ ਆ ਕਿ ਕਿਸ ਤਰੀਕੇ ਦੇ ਨਾਲ ਵਰਤਾਰਾ ਬੇਰੁਜ਼ਗਾਰਾਂ ਦੇ ਨਾਲ ਵਾਪਰਿਆ।